ਹੈਲੋ ਦੋਸਤੋ, ਕੀ ਹਾਲ ਹੈ ਤੁਹਾਡਾ? ਤੁਹਾਡਾ ਸਵਾਗਤ ਹੈ ਵੀਰੇ ਨਿਊ ਵਲੌਗ 'ਚ ਫਿਰ। ਤੇ ਰਾਤ ਨੂੰ ਤੁਹਾਨੂੰ ਦੱਸਿਆ ਹੀ ਸੀਗਾ, ਰਾਤ ਪੈ ਗਿਆ ਸੀ ਮੀਂਹ ਦੋਸਤੋ, ਤੇ ਆਹ ਸਾਰਾ ਸਮਾਨ ਭਿੱਜ ਗਿਆ ਸੀ ਸਾਡਾ ਜਿਹੜਾ ਬਾਹਰ ਕੱਢਿਆ ਹੋਇਆ। ਮਸਾਂ ਪੱਲਲ ਪੁੱਲਲ ਪਾ ਕੇ ਪੱਲਲ ਲਿਆਂਦਾ ਸੀਗਾ, ਇਹ ਵੀ ਉੱਡ ਗਿਆ ਸੀ। ਬਹੁਤ ਹਨੇਰੀ ਤੂਫਾਨ ਬਹੁਤ ਸੀਗਾ। ਤੇ ਆ ਵੀ ਦੂਰੀ ਵਾਰ ਕਿਤੇ ਰਾਤ ਹੀ ਕਰਤੇ ਸੀ, ਹੁਣ ਤਾਂ ਦੂਰੀ ਵਾਰ ਲਾਈਆਂ ਝਰੀਆਂ ਜੀਆਂ, ਤੇ ਇਹ ਵੀ ਗਿੱਲੀਆਂ ਗੁੱਲੀਆਂ ਹੋ ਗਈਆਂ ਸੀਗੀਆਂ। ਤੇ ਇੱਧਰਲੇ ਹੁਣ ਬੈਕ ਸਾਈਡ ਵੀਰੇ ਟੀਪ ਕਰਦੇ ਪਏ ਆ ਕੰਧ ਨੂੰ, ਤੇ ਐਸੇ ਤਰ੍ਹਾਂ ਹੀ ਇੱਧਰ ਕਰਾਂਗੇ ਹੁਣ। ਹਾਂ, ਤੇ ਹੁਣ ਸਾਡਾ ਖਤਮ ਮਸਾਲਾ। ਮਸਾਲਾ ਹੁਣ ਬਣਾਉਣ ਲੱਗੇ ਅਸੀਂ ਫਿਰ ਮਸਾਲੇ ਨੂੰ। ਤੇ ਜੋਤੀ ਉਹ ਵਿਹਲੀ ਬੈਠੀ ਹੈ ਕਦੋਂ ਦੀ, ਉਹਨੂੰ ਕਹੀ ਜਾਂਦੇ ਵੀ ਕੋਈ ਕੰਮ ਧੰਦਾ ਕਰ ਲੈ, ਉਹ ਕਹਿੰਦੀ ਨਹੀਂ ਕਰਨਾ। ਤੇ ਐਂ ਹੀ ਹੁੰਦਾ ਬਾਈ ਯਾਰ, ਕੀ ਕਰੀਏ ਹੁਣ, ਬੰਦਿਆਂ ਨਾਲ ਤਾਂ ਐਂ ਹੀ ਹੁੰਦਾ, ਬੁੜੀਆਂ ਤੈਨੂੰ ਪਤਾ ਗੱਲ ਕਿੱਥੇ ਸੁਣਦੀਆਂ। ਦੋਸਤੋ, ਆ ਰਾਤ ਕਰਤੇ ਅਸੀਂ, ਉਹ ਤਾਂ ਬਚ ਗਈਆਂ ਮੀਂਹ ਨਾਲ, ਢੱਕ ਢੁੱਕ ਦਿੱਤੀਆਂ ਸੀਗੀਆਂ। ਤੇ ਇੱਧਰ ਵੀ ਅਸੀਂ ਆ ਰਹਿ ਗਿਆ ਸੀ ਇੱਕ, ਇਹ ਹੁਣ ਲਾਵਾਂਗੇ ਅਸੀਂ। ਤੇ ਇੱਧਰਲੇ ਪਾਸੇ ਵੀ ਵਧੀਆ ਕਰਨੀਆਂ, ਕਿਉਂਕਿ ਕੰਧਾਂ ਤਾਂ ਬਿਲਕੁਲ ਹੀ ਖਤਮ ਹੋਈਆਂ ਪਈਆਂ। ਆ ਵੀ ਉੱਤੇ ਵੀ ਜੋੜ ਜਿਹਾ ਹਿੱਲਿਆ ਪਿਆ, ਇੱਥੇ ਬੱਜਰੀ ਬੁੱਜਰੀ ਪਾ ਕੇ ਸੈੱਟ ਕਰਦੇ ਆ। ਤੇ ਸਾਰਾ ਕੰਮ ਤਾਂ ਬਾਹਲਾ ਹਜੇ ਅੰਦਰ ਰੰਗ ਕਰਨਾ ਵੀਰੇ, ਰੰਗ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਕਰਾਂਗੇ। ਆ ਜੋਤੀ ਨਾਲ ਕਰੋ ਪਰਿਚੈ, ਜੋਤੀ ਬੈਠੀ ਹੈ। ਆ ਕਰੀਂ।
ਹੈਲੋ, ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ, ਸਾਡੇ ਨਾਲ ਬਲੌਗ ਜਿਹੜੇ ਜੁੜੇ ਹੋਏ ਐ YouTube ਤੇ, ਤੇ ਤੁਹਾਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਹੈਗਾ ਗੁਰੂ ਨਾਨਕ ਦਾ ਜਨਮ ਦਿਨ, ਤੇ ਅਸੀਂ ਤੜਕੇ ਸ਼ਬਦ ਸੁਣੀ ਗਏ, ਸਾਰਾ ਕੁਝ ਬਾਣੀ ਸੁਣੀ ਸਾਰੀ, ਤੇ ਗੁਰੂ ਨਾਨਕ ਵਾਲੀ ਫਿਲਮ ਦੇਖੀ ਸੀ। ਉਹਦੇ ਬਾਅਦ ਅਸੀਂ ਲੱਗੇ ਹਾਂ ਕੰਮ ਕਰਨ ਨੂੰ। ਮੰਮੀ ਹੋਰੀ ਗਏ ਅੱਜ ਗਰਾਂ, ਤੇ ਫਿਰ ਅਸੀਂ ਕੰਮ ਨੂੰ ਲੱਗੇ ਪਏ ਹੋਏ ਆ ਹੁਣ, ਤੇ ਥੱਕ ਕੇ ਮੈਂ ਤਾਂ ਬਹਿ ਗਈ ਆ, ਤੜਕੇ ਦੀ ਲੱਗੀ ਹੋਈ ਆ, ਤਾਂ ਕਰ ਮੈਂ ਨਾਲੇ ਮੁੰਡਾ ਸਵਾਉਣ ਬਹਿ ਗਈ ਤੇ ਨਾਲੇ ਮੈਂ ਕਿਹਾ ਨਾਲੇ ਸਾਹ ਲੈ ਲਈਏ।
ਇਹ ਜੋਤੀ ਜੀ ਨਾਲ ਤੁਸੀਂ ਕਰ ਲਿਆ ਪਰਿਚੈ, ਤੇ ਹੁਣ ਤੁਹਾਨੂੰ ਅੱਜ ਵਧਾਈਆਂ ਤੁਹਾਨੂੰ ਲੱਖ ਲੱਖ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਵੀਰੇ। ਤੇ ਆ ਹੁਣ ਅਸੀਂ ਮਸਾਲਾ ਬਣਾਉਣ ਲੱਗੇ ਆ, ਸੀਮੈਂਟ ਲਿਆਉਂਦਾ ਬਾਈ, ਤੇ ਮਸਾਲਾ ਮਸੂਲਾ ਬਣਾ ਕੇ ਫਿਰ ਇੱਧਰਲੀ ਕੰਧ ਨਾਲ ਤਰਾਈ ਤਰੂਈ ਕਰਕੇ ਫਿਰ ਕਰਦੇ ਆ, ਇੱਧਰਲੀ ਤਿਆਰੀ ਕਰਦੇ ਆ ਵੀਰੇ। ਤੇ ਜੋਤੀ ਜੀ ਸਾਣ ਲੱਗ ਗਏ ਆ ਰੇਤਾ, ਤੇ ਮੈਂ ਪਾਈ ਜਾਂਦਾ। ਤੇ ਹੁਣ ਸਾਣ ਸੁਣ ਕੇ ਫਿਰ ਕਰਾਂਗੇ, ਲਾਵਾਂਗੇ ਉਧਰ ਗਿੱਲਾ ਕਰਕੇ ਬਣਾਈ। ਤਾਂ ਅਸੀਂ ਸਾਣ ਲਈਏ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਸੋ ਹੈਲੋ ਦੋਸਤੋ, 2:30 ਵੱਜ ਚੁੱਕੇ ਨੇ, ਚਾਹ ਚੂਹ ਪੀ ਕੇ ਮਿਸਤਰੀ ਫਿਰ ਲੱਗ ਪਏ ਆ। ਤੇ ਹੁਣ ਆਹ ਕੰਧ ਤਾਂ ਕੰਪਲੀਟ ਕਰਤੀ ਆ, ਤੇ ਹੁਣ ਆਹ ਕੰਧ ਤੇ ਟੱਕਰੇ ਪਏ ਆ ਮਿਸਤਰੀ। ਆ ਜੋਤੀ ਸਿੰਘ ਦੀ ਪੂਰੀ ਕੋਸ਼ਿਸ਼ ਕਰੀ ਜਾਂਦੀ ਆ। ਆ ਦੇਖ ਲਓ, ਫੱਟੇ ਚੱਕੀ ਆਉਂਦੀ ਆ ਅੱਜ ਤਾਂ ਜੋਤੀ, ਤੁਸੀਂ ਦੇਖ ਸਕਦੇ ਆ ਮਝੋਲਿਆਂ ਨਾਲ। ਆ ਦੇਖ ਲਓ, ਕਰੀਂ ਮਾੜੀ ਟਾਟਾ ਇੱਧਰ ਵੇਖ ਕੇ, ਆ ਵੇਖ।
ਹੈਲੋ, ਹਾਏ ਦੋਸਤੋ, ਕਿੱਦਾਂ ਹੋ ਤੁਸੀਂ?
ਆਹ ਆ ਆਪਣਾ ਜਗਸੀਰ ਸਿੰਘ, ਇਹ ਵੀ ਫੱਟੇ ਚੱਕੀ ਆਉਂਦਾ। ਆ ਦੋ ਦੋ ਕੋਲੇ ਚਾਹ ਦੇ ਪੀਤੇ ਆ, ਹੁਣ ਫੱਟੇ ਚੱਕਣੇ ਆ। ਤੇ ਆਪਾਂ ਕਰਦੇ ਆ ਉਹ ਦੂਜੇ ਪਾਸੇ ਸਫਾਈ, ਕਿਉਂਕਿ ਆਪਾਂ ਨੂੰ ਟੀਪ ਟੂਪ ਘੱਟ ਹੀ ਆਉਂਦੀ ਆ, ਇਹਨਾਂ ਨੂੰ ਲਾਇਆ ਹੋਇਆ। ਤੇ ਆਪਾਂ ਬਸ ਝਾੜੂ ਨਾਲ ਮਾੜਾ ਮੋਟਾ ਉਧਰ ਸਾਫ਼ ਕਰਦੇ ਆ, ਨਾਲੇ ਪਾਣੀ ਪਾਉਂਦੇ ਆ ਤੇ ਕੰਪਲੀਟ ਕਰਦੇ ਆ ਦਬਾ ਦਬ, ਫਿਰ ਤੁਹਾਨੂੰ ਦਿਖਾਉਂਦੇ ਆ। ਹੈਲੋ ਦੋਸਤੋ, ਤੇ ਆ ਮਿਸਤਰੀਆਂ ਨੇ ਕੰਪਲੀਟ ਕਰਤਾ ਹੈਗਾ। ਨੂੰ ਕਿਵੇਂ ਲੱਗ ਗਿਆ? ਉੱਧਰਲਾ ਸਾਰਾ ਕੰਪਲੀਟ ਹੋ ਗਿਆ ਵੀਰੇ ਟੀਪ ਤੇ ਮਿਸਤਰੀ ਲੱਗੇ ਪਏ ਬਾਹਰ, ਉਹ ਵੀ ਤੁਹਾਨੂੰ ਦਿਖਾਉਣਾ ਬਾਹਰ ਪਿਛਲੇ ਕੈਮਰਾ ਕਰਕੇ। ਹੁਣ ਸਾਰਾ ਕੰਪਲੀਟ ਕਰਤਾ ਇੱਧਰ ਵੀ ਵੀਰੇ, ਇੱਧਰ ਵੀ ਅੰਦਰਲਾ ਪਾਸਾ ਸਾਰਾ ਕੰਪਲੀਟ ਹੋ ਗਿਆ। ਹੁਣ ਤੁਹਾਨੂੰ ਬਾਹਰ ਦਿਖਾਉਣਾ ਮੈਂ, ਪਿਛਲੇ ਕੈਮਰੇ ਨਾਲ ਲੈ ਕੇ ਜਾਂਦੇ ਆਪਾਂ। ਅੰਦਰਲੇ ਪਾਸੇ ਲੱਗੇ ਪਏ ਆ ਮਿਸਤਰੀ ਜੋਤੀ ਸਿੰਘ ਜੀ ਆ ਲੱਗੇ ਪਏ ਆ। ਹੁਣ ਆ ਬਾਹਰਲੇ ਪਾਸੇ ਕਰੀ ਜਾਂਦੇ ਆ ਜੋਤੀ ਜੀ।
ਮੇਰੇ ਵਾਲ ਤੇ ਆ ਜਾਂਦੇ ਆ, ਲੌਂਡੀ ਕਰਦੇ।
ਆ ਮੁਸਕਾਨ ਹੈਗੀ ਆ, ਵਾਲ ਅੱਗੇ ਆਈ ਜਾਂਦੇ ਆ। ਲੱਗੇ ਪਏ ਆ ਮਿਸਤਰੀ ਪੂਰਾ ਜ਼ੋਰ ਲਾ ਕੇ ਖਿੱਚੀ ਆਉਂਦੇ ਮੀਟਰ। ਹਾਂਜੀ, ਕਰ ਦੋਗੇ ਅੱਜ ਪੂਰਾ ਹੀ?
ਮੈਨੂੰ ਵੀ ਦੇ ਦੀ ਪਾਣੀ। ਹਾਂ ਹਾਂ, ਕਰ ਦਾਂਗੇ, ਕਰ ਦਾਂਗੇ।
ਹੈਂ? ਖਿੱਚੀ ਆਓ, ਦਿਹਾੜੀ ਦੇਣੀ ਹੈ ਤੁਹਾਨੂੰ। ਹਾਂ,
ਠੀਕ ਹੈ, ਠੀਕ ਹੈ।
ਕੰਮ 700 ਰੁਪਈਆ ਦੇਣਾ ਤੁਹਾਨੂੰ ਤੇ ਖਿੱਚੀ ਆਓ ਮੀਟਰ।
ਇੱਕ ਸੂਟ ਪੱਕਾ ਹੋ ਜਾਊਗਾ ਫਿਰ ਮੇਰਾ।
ਹਾਂ, ਤਾਂ ਖਿੱਚੀ ਆਉਂਦੇ ਆ, ਤਾਂ ਜਿਹੋ ਜਿਹਾ ਇਹਨਾਂ ਨੂੰ ਯਾਵਾ ਆਉਂਦੀ ਆ, ਮੈਂ ਲੱਗਦਾ ਨਹੀਂਗਾ ਵੀ ਜ਼ਿਆਦਾ ਸਫਾਈ ਕਰ ਦੂੰਗਾ, ਮੈਨੂੰ ਕਰਨ ਨਹੀਂ ਦਿੰਦੇ ਤੇ ਆਪ ਹੀ ਲੱਗੇ ਪਏ ਆ ਇਹ। ਮੈਨੂੰ ਤਾਂ ਝਾੜੂ ਫੜਾ ਦਿੰਦੇ ਆ, ਕਹਿੰਦੇ ਅੱਗੇ ਅੱਗੇ ਤੂੰ ਸਾਫ਼ ਕਰੀ ਜਾ, ਪਾਣੀ ਪਾਈ ਜਾ। ਤਾਂ ਖਿੱਚੀ ਆਉਂਦੇ ਮੀਟਰ ਤੇ ਫਿਰ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਅਸੀਂ ਰੰਗ ਕਿਵੇਂ ਕਰਦੇ ਆ। ਅੱਜ ਬਸ ਕੰਪਲੀਟ ਕਰਦੇ ਨੇ, ਤੁਹਾਨੂੰ ਕੰਪਲੀਟ ਕਰਕੇ ਫਿਰ ਦਿਖਾਉਂਦੇ ਅੱਜ ਅੱਗੇ ਦਿਖਾਵਾਂਗੇ। ਆ ਦੂਜਾ ਮਿਸਤਰੀ ਵੀ ਆ ਗਿਆ, ਆ ਦੇਖ ਲਓ। ਆ ਅਸੀਂ ਇਹਨਾਂ ਨੇ ਕੀਤਾ ਸਾਰਾ ਵੀਰੇ ਅੱਜ। ਆਹ ਕੀਤੀ ਇੱਕ ਪਾਸੇ ਗਨੌਲੀ ਆ ਰਹਿ ਗਈ ਸੀ, ਕੱਲ ਮੀਂਹ ਆ ਗਿਆ ਸੀਗਾ। ਅੱਜ ਆ ਕਰਨਾ ਬਸ, ਖਿੱਚ ਦੇਣਗੇ ਅੱਜ, ਫਿਰ ਅਗਲਾ ਪਾਸਾ ਕਰਾਂਗੇ ਉਧਰਲਾ। ਤੇ ਕੱਲ ਨੂੰ ਸ਼ਾਇਦ ਅਸੀਂ ਰੰਗ ਕਰੀਏ, ਉਹ ਵੀ ਦਿਖਾਵਾਂਗੇ ਤੈਨੂੰ ਕਮਰੇ 'ਚ। ਤੇ ਅੱਗੇ ਦਿਖਾਉਂਦੇ ਤੁਹਾਨੂੰ ਇਹ ਕੰਪਲੀਟ ਕਰਕੇ ਵੀਰੇ। ਹੈਲੋ ਵੀਰੇ, ਆ ਜੋਤੀ ਨੇ ਚੱਕ ਤੇ ਫੱਟੇ ਤੇ ਇੱਧਰ ਵੀ ਕੰਪਲੀਟ ਕਰਾਤਾ, ਆ ਦੇਖ ਲਓ। ਹਾਂ, ਅੱਜ ਜੋਤੀ ਫੱਟੇ ਚੱਕੀ ਜਾਂਦੀ ਆ ਤੇ ਉਧਰ ਵੀ ਹੁਣ ਉਧਰ ਤਿਆਰੀ ਕਰਤਾ ਕੰਮ, ਦਿਖਾਉਣੇ ਤੁਹਾਨੂੰ।
ਆ ਵੀ ਇੱਧਰ ਵੀ ਜੋਤੀ ਫੱਟੇ ਚੱਕੀ ਜਾਂਦੀ ਹੈ। ਆ ਵੀ ਕਰੀ ਜਾਂਦੀ ਹੈ ਜਿਹੜੀਆਂ ਤਰੇੜਾਂ ਹੈਗੀਆਂ। ਆ ਵੀ ਕਹਿੰਦੀ ਮੈਂ ਕਰ ਦੂੰਗੀ ਅੱਜ ਅੱਜ ਹੀ। ਤੇ ਇੱਧਰ ਵੀ ਪਹਿਲਾਂ ਉਹਨੇ ਕਰਤਾ, ਆ ਵੀ ਕਰਤਾ ਅੱਜ, ਸਾਰੇ ਬਾਹਰਲੇ ਪਾਸੇ ਵੀ ਕਰਾਈ। ਤੇ ਆ ਵੀ ਕਹਿੰਦੀ ਅੱਜ ਅੱਜ ਹੀ ਖਿੱਚ ਦੇਣਾ ਕੰਮ। ਅੱਜ ਤਾਂ ਹੱਕਦਾਰ ਆ ਕੋਈ ਖਾਣ ਪੀਣ ਲਈ। ਤੇ ਜੋਤੀ ਨੂੰ ਪੁੱਛਦੇ ਆ ਵੀ ਕੀ ਖਾਣਾ ਅੱਜ। ਹਾਂਜੀ ਜੋਤੀ ਜੀ, ਕੀ ਖਾਣ ਲਈ?
ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਮੰਮੀ ਨੂੰ ਕਹਿਣਾ ਹੈ ਵੀ ਅੱਜ ਮੇਰੇ ਵਾਸਤੇ ਸਮੋਸੇ ਮੰਗਾ ਕਰਾਂ ਦੀ, ਤੇ ਅੱਜ ਖਾਵਾਂਗੇ ਸ਼ਾਮ ਨੂੰ ਸਮੋਸੇ ਲੈ ਕੇ।
ਹਾਂ, ਤੇ ਇਹ ਕਹਿੰਦੀ ਸਮੋਸੇ ਖਾਣੇ ਆ, ਪਰ ਹੱਕ ਤਾਂ ਬਣਦਾ ਸਮੋਸੇ ਦਾ ਅੱਜ। ਤੇ ਆ ਸਾਰਾ ਇਹਨੇ ਅੱਜ ਕੰਪਲੀਟ ਕਰ ਦੂੰਗੀ ਨਾ, ਫੇਰ ਤਾਂ ਸਮੋਸੇ ਲਿਆ ਦਾਂਗੇ।
ਹਾਂ ਹਾਂ, ਪੱਕਾ ਪੱਕਾ।
ਹੂੰ। ਹਾਂ, ਤੇ ਜੋਤੀ ਨੇ ਮੰਗੇ ਸਮੋਸੇ, ਦੇਖਦੇ ਆ ਫਿਰ ਸਮੋਸੇ ਸ਼ਾਮ ਨੂੰ ਖਾਂਦੀ ਹੈ ਕਿੰਨੀ ਜੋਤੀ। ਆ ਕੰਪਲੀਟ ਕਰਨਾ ਪਊਗਾ, ਫਿਰ ਤਾਂ ਲਿਆ ਦਾਂਗੇ।
ਕਰ ਦਾਂਗੇ।
ਹਾਂ, ਚੱਲ ਦੇਖਦੇ ਆ ਵੀਰੇ। ਆ ਬਾਕੀ ਤਾਂ ਕਰਾਏ ਸਾਰੇ ਕੁਛ ਕੰਪਲੀਟ ਇਧਰੋਂ, ਤੇ ਆ ਲੱਗੀ ਆ ਹੁਣ ਆ ਥੱਲੋਂ ਸਾਰਾ ਕਰਨਾ ਇਹਨੇ ਪਲਸਤਰ, ਫੇਰ ਥੱਲੇ ਥੱਲੋਂ ਝੜਿਆ ਪਿਆ। ਚੱਲ ਮਿਲਦੇ ਆ ਅੱਗੇ ਵੀਰੇ। ਹੈਲੋ ਦੋਸਤੋ, ਕੀ ਹਾਲ ਹੈ? ਤੇ ਤੁਹਾਨੂੰ ਸੁਬਾਹ ਦੱਸਿਆ ਸੀ ਕਿ ਜੋਤੀ ਨੇ ਬਹੁਤ ਹੀ ਅੱਜ ਕੰਮ ਕੀਤਾ, ਬਹੁਤ ਹੀ ਸ਼ਾਨਦਾਰ ਕੰਮ ਕੀਤਾ। ਸਾਰਾ ਹੀ ਇਧਰਲਾ ਹੀ ਏਰੀਆ ਸਾਰਾ ਕੰਪਲੀਟ ਕਰਤਾ ਉਹਨੇ ਵਿਚਾਰੀ ਨੇ, ਦੂਜੇ ਪਾਸੇ ਵੀ ਕੰਪਲੀਟ ਕਰਤਾ। ਆ ਤੁਹਾਨੂੰ ਦਿਖਾ ਦਿੰਨੇ ਆ। ਤੇ ਜਿਹੜਾ ਤੁਹਾਨੂੰ ਆਖਿਆ ਸੀਗਾ ਇਧਰਲੇ ਪਾਸੇ ਵੀ ਇਹ ਕਰ ਦੂਗੀ ਤੇ ਸਮੋਸੇ ਉਹਨੂੰ ਲੈ ਕੇ ਦੇਵਾਂਗੇ, ਤੇ ਸਮੋਸੇ ਉਹ ਵੀ ਕਰਕੇ ਦਿਖਾਤੇ। ਹਾਂ, ਇੱਧਰ ਆਵੇ ਬਾਹਰਲੇ ਪਾਸੇ ਵੀ ਉਹ ਦਿਖਾਈ ਜਾਂਦੇ ਆ, ਉਧਰਲੇ ਪਾਸੇ ਵੀ ਉਹਨੇ ਕੰਪਲੀਟ ਕਰਤਾ। ਅੱਜ ਬਹੁਤ ਕੰਮ ਖਿੱਚਿਆ ਉਹਨਾਂ ਨੇ, ਤੇ ਐਸੇ ਕਾਰਨ ਉਹਨੂੰ ਕਿਹਾ ਸੀ ਵੀ ਚੱਲ ਜੇ ਆ ਇੱਧਰਲੇ ਪਾਸੇ ਵੀ ਕੰਪਲੀਟ ਕਰਤਾ ਵੇਖ ਲੈ। ਤੇ ਐਸੇ ਕਾਰਨ ਅੱਜ ਮੰਮੀ ਨੇ ਉਹਨੂੰ ਸਮੋਸੇ ਲਿਆ ਕੇ ਦਿੱਤੇ ਆ, ਤੇ ਉਹ ਅੰਦਰ ਬੈਠੇ ਆ, ਉਹ ਵੀ ਤੁਹਾਨੂੰ ਬੈਕ ਕੈਮਰੇ ਕਰਕੇ ਮੈਂ ਦਿਖਾਉਣਾ। ਅੰਦਰ ਬੈਠੇ ਸਾਰੇ ਉਹ ਬੱਚੇ ਬੈਠੇ ਆ ਸਮੋਸੇ। ਹਾਂ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ ਦੀ ਵੀ ਬਹੁਤ ਐ ਨਹੀਂ ਵੀ ਜੋਤੀ ਬਹੁਤ ਕੰਮ ਖਿੱਚਿਆ ਜੋਤੀ ਨੇ। ਮੈਂ ਵੀ ਉਹਨੂੰ ਹੈਲਪ ਕਰਾਈ, ਆਪਣੇ ਦੂਜੇ ਭਰਾ ਨੇ ਵੀ ਹੈਲਪ ਕਰਾਈ। ਮੈਂ ਬੈਕ ਕੈਮਰੇ ਨਾਲ ਦਿਖਾਉਣਾ ਤੁਹਾਨੂੰ, ਤੇ ਲਾਈਕ ਜ਼ਰੂਰ ਕਰਿਓ ਵੀਰੇ ਵੀਡੀਓ ਨੂੰ। ਬਹੁਤ ਉਹਨੇ ਕੋਸ਼ਿਸ਼ ਕੀਤੀ ਅੱਜ, ਬਹੁਤ ਕੰਮ ਕੀਤਾ। ਤੇ ਹਾਂ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ, ਜੋ ਜੋ ਵੀਡੀਓ ਵੇਖਣਗੇ ਉਹ ਵਿਚਾਰੇ। ਤੇ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ ਮੈਂ, ਇੱਕ ਮਿੰਟ ਵੀਰੇ, ਨਾਲ ਦਿਖਾਉਣਾ ਵੀਰੇ। ਆ ਹੋ ਗਿਆ ਬੈਕ ਕੈਮਰਾ, ਤੇ ਆ ਵੇ ਜੋਤੀ ਲਿਆਂਦੇ ਆ ਸਮੋਸੇ, ਹੁਣ ਆ ਜਵਾਕਾਂ ਨੂੰ ਵੰਡੀ ਜਾਂਦੀ ਹੈ। ਤੇ ਇੱਧਰ ਵੀ ਆਵੇ ਬੱਚੇ ਜਵਾਕ ਖਾਈ ਜਾਂਦੇ ਸਮੋਸੇ। ਆ ਵੀ ਮੇਰਾ ਡੈਡੀ ਜੀ ਸਮੋਸਾ ਖਾਈ ਜਾਂਦਾ।
ਹਾਂ, ਤੇ ਆ ਵੀ ਤੇ ਬਹੁਤ ਜੋਤੀ ਨੇ ਕੰਮ ਕੀਤਾ ਅੱਜ। ਐਸੀ ਖੁਸ਼ੀ ਨਾਲ ਮੰਮੀ ਨੇ ਇਹਨੂੰ ਸਮੋਸੇ ਲਿਆ ਕੇ ਦਿੱਤੇ ਆ। ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ ਦੀ ਵੀ ਬਹੁਤ ਕੰਮ ਕੀਤਾ ਅੱਜ। ਤੇ ਕੱਲ ਨੂੰ ਅਸੀਂ ਕਰਨਾ ਇਹ ਕਮਰਾ ਰੰਗ, ਤੇ ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਡੈਡੀ ਦੇ ਆ।
ਤੇ ਤੁਹਾਨੂੰ ਇਹ ਵੀਡੀਓ ਵਲੌਗ ਸਾਡਾ ਕਿਹੋ ਜਿਹਾ ਲੱਗਿਆ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਸਿਰੇ ਓਏ, ਦਿਲ ਨਹੀਂ ਖਰਾਬ ਹੋ ਤੋ ਇਧਰ।
ਤੇ ਹਾਂ ਜੀ ਵੀਰ ਜੀ, ਜੇ ਸਾਡੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਵੀਰ ਜੀ।
ਡੰਡਾ ਖਾਉ ਨੂੰ। ਚਾਚਾ ਦੋ ਚਾਚਾ ਫਿਰ ਦੂਜਾ।
ਤੇ ਇੱਥੇ ਹੀ ਖਤਮ ਕਰਦੇ ਹਾਂ ਆਪਦਾ।
Mummy.
Good night, okay, good night ਵੀਰੇ, ਓਕੇ।
ਇਹ ਰਾਤੀ ਤਾਂ ਨੀਂਦ ਕਰ ਲਾ ਰਹੀ ਤੂੰ।